ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਵਿੱਚ ਹਾਜ਼ਰੀਆਂ ਭਰ ਰਹੇ ਸਮੂਹ ਬਿਲਗੇ ਦੀ ਦੂਰੋਂ ਨੇੜਿਓਂ ਆਈ ਹੋਈ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਨੂੰ, ਸਾਰੇ ਸਿੱਖ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਬੜੀ ਖੁਸ਼ੀ ਹੈ ਕਿ ਆਪਾਂ ਹਰ ਸਾਲ ਦੀ ਤਰ੍ਹਾਂ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਬੜੀ ਸ਼ਰਧਾ, ਸਤਿਕਾਰ, ਪ੍ਰੇਮ ਅਤੇ ਭਾਵਨਾ ਨਾਲ ਮਨਾਇਆ ਕਰਦੇ ਹਾਂ। ਸਿੱਖ ਪੰਥ ਦੀ ਇਹ ਪਰੰਪਰਾ ਰਹੀ ਹੈ ਕਿ ਆਪਣੇ ਸਾਰੇ ਗੁਰੂ ਸਾਹਿਬਾਨਾਂ ਦੇ ਕੋਈ ਵੀ ਪੁਰਬ ਹੋਣ, ਕੋਈ ਦਿਨ ਹੋਣ ਜਾਂ ਕੋਈ ਇਤਿਹਾਸਕ ਸਮਾਂ ਹੋਵੇ, ਆਪਾਂ ਸਾਰੇ ਹੀ ਰਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਹਾਜ਼ਰੀ ਭਰਦੇ ਹਾਂ ਤੇ ਉਹਨਾਂ ਰੌਣਕਾਂ ਵਿੱਚ ਆਪਣੀ ਹਾਜ਼ਰੀ ਲਾਇਆ ਕਰਦੇ ਹਾਂ। ਗੁਰੂ ਅਰਜਨ ਦੇਵ ਜੀ ਜਦੋਂ ਮੌਤ ਸਾਹਿਬ ਨੂੰ ਗਏ, ਇੱਥੇ ਉਹਨਾਂ ਦਾ ਠਹਿਰਾਅ ਸੀ ਬਿਲਗੇ ਦੀ ਇਤਿਹਾਸਕ ਨਗਰ ਵਿੱਚ, ਤੇ ਉਹਨਾਂ ਦੀ ਬੜੀ ਸੇਵਾ ਕੀਤੀ ਸੰਗਤਾਂ ਨੇ, ਬੜਾ ਉਹਨਾਂ ਦਾ ਆਦਰ ਸਤਿਕਾਰ ਕੀਤਾ ਜੋ ਹੋਣਾ ਚਾਹੀਦਾ ਸੀ। ਤੇ ਗੁਰੂ ਸਾਹਿਬ ਨੇ ਇਸ ਨਗਰ ਨੂੰ ਬੜਾ ਮਹਾਨ ਵਰ ਦਿੱਤਾ। ਸੱਤ ਕੁੱਲੀਆਂ ਤੋਂ ਸੱਤ ਪੱਤੀਆਂ ਦਾ ਨਗਰ ਐਡਾ ਵੱਡਾ ਸ਼ਹਿਰ ਬਣ ਗਿਆ। ਸਾਰੀ ਦੁਨੀਆ 'ਚ ਆਪਣੇ ਇਸ ਨਗਰ ਦਾ, ਸ਼ਹਿਰ ਦਾ ਅੱਜ ਨਾਮ ਬੜਾ ਉੱਚਾ ਹੈ, ਬੜਾ ਮਹਾਨ ਹੈ। ਇਸ ਨਗਰ ਦੇ ਪਰਿਵਾਰਾਂ ਨੇ ਬੜੇ ਵੱਡੇ ਵੱਡੇ ਯੋਧੇ ਪੈਦਾ ਕੀਤੇ, ਸੁਤੰਤਰਤਾ ਸੰਗਰਾਮੀ, ਜਿਨ੍ਹਾਂ ਨੇ ਆਜ਼ਾਦੀ ਦੀ ਲਹਿਰ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਇਹ ਜੇ ਆਪਾਂ ਦੇਖੀਏ, ਇਹ ਸਾਰੀ ਕਿਰਪਾ ਗੁਰੂ ਅਰਜਨ ਦੇਵ ਜੀ ਦੀ ਸੀ ਆਪਣੇ ਸਾਰਿਆਂ ਤੇ।
ਪਿੱਛੇ ਜਦੋਂ ਸਰੀਂਹ ਪਿੰਡ ਗਏ, ਜਦੋਂ ਇੱਧਰ ਨੂੰ ਆਉਂਦੇ ਸੀ, ਮੌ ਸਾਹਿਬ ਨੂੰ ਜਾਂਦੇ ਹੋਏ, ਉੱਥੇ ਵੀ ਸੰਗਤਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ। ਉਹਨਾਂ ਸੰਗਤਾਂ ਨੂੰ ਵੀ ਪੰਜਵੇਂ ਪਾਤਸ਼ਾਹ ਜੀ ਨੇ ਸਦਾ ਵਾਸਤੇ ਵਰ ਦੇ ਦਿੱਤੇ। ਤੇ ਆਪਾਂ ਦੇਖਦੇ ਹਾਂ, ਬੜੇ ਇਤਿਹਾਸਕ ਨਗਰ ਨੇ ਪੰਜਾਬ ਦੇ ਵਿੱਚ, ਜਿੱਥੇ ਜਿੱਥੇ ਗੁਰੂ ਸਾਹਿਬਾਂ ਦੇ ਚਰਨ ਪਏ ਤੇ ਉੱਥੇ ਉੱਥੇ ਉਹਨਾਂ ਨਗਰਾਂ ਨੂੰ ਗੁਰੂ ਸਾਹਿਬ ਨੇ ਵਰ ਦੇ ਕੇ ਬਹੁਤ ਵੱਡੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਉਸ ਕਿਰਪਾ ਸਦਕਾ, ਉਸ ਮਿਹਰ ਸਦਕਾ ਅੱਜ ਆਪਾਂ ਇੰਨੇ ਸਾਲ ਬਾਅਦ ਵੀ ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਬਿਲਗੇ ਦੇ ਨਗਰ ਨਿਵਾਸੀ ਚਾਹੇ ਇੱਥੇ ਹੋਣ, ਚਾਹੇ ਵਿਦੇਸ਼ਾਂ ਵਿੱਚ ਹੋਣ, ਜਿੱਥੇ ਵੀ ਬੈਠੇ ਹੋਣ, ਆਪਣੇ ਨਗਰ ਦੇ ਪਰਿਵਾਰਾਂ ਤੇ ਪੰਜਵੇਂ ਪਾਤਸ਼ਾਹ ਜੀ ਦੀ ਬੜੀ ਅਪਾਰ ਕਿਰਪਾ ਬਖਸ਼ਿਸ਼ ਹੈ। ਇਹ ਸਿੱਖ ਇਤਿਹਾਸ ਬੜਾ ਮਹਾਨ ਇਤਿਹਾਸ ਹੈ। ਆਪਾਂ ਸਾਰੇ ਇਹਨਾਂ ਕਵੀਸ਼ਰੀ ਜਥਿਆਂ ਨੂੰ, ਢਾਡੀ ਜਥਿਆਂ ਨੂੰ ਜਾਂ ਜਿਹੜੇ ਪ੍ਰਚਾਰਕ ਨੇ ਸਿੱਖ ਕੌਮ ਦੇ, ਉਹਨਾਂ ਨੂੰ ਸੁਣਨ ਆਏ ਆ। ਇਹਨਾਂ ਤੋਂ ਆਪਾਂ ਨੂੰ ਬਹੁਤ ਉੱਚਾ ਗਿਆਨ ਮਿਲਦਾ, ਬੜੀ ਉੱਚੀ ਸਿੱਖਿਆ ਮਿਲਦੀ ਹੈ ਕਿ ਸਿੱਖ ਪੰਥ ਦੇ ਵੱਡੇ ਵੱਡੇ ਯੋਧਿਆਂ ਨੇ, ਗੁਰੂ ਸਾਹਿਬਾਨਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਐਡੇ ਵੱਡੇ ਵੱਡੇ ਤਸੀਹੇ ਝੱਲੇ। ਗੁਰੂ ਅਰਜਨ ਦੇਵ ਜੀ ਨੂੰ ਜਦੋਂ ਸ਼ਹੀਦ ਕੀਤਾ ਗਿਆ, ਤੱਤੀ ਤਵੀ ਤੇ ਬਿਠਾਇਆ, ਉਹਨਾਂ ਦੇ ਸੀਸ ਉੱਪਰ ਜਿਹੜੀ ਤੱਤੀ ਰੇਤ ਪਾਈ ਗਈ, ਫੇਰ ਉਬਲਦੀਆਂ ਦੇਗਾਂ ਵਿੱਚ ਉਹਨਾਂ ਨੂੰ ਬਿਠਾਇਆ ਗਿਆ। ਦੱਸੋ, ਕਿਹੜੇ ਇਤਿਹਾਸ ਵਿੱਚ, ਕਿਹੜੇ ਧਰਮ ਵਿੱਚ ਆਪਾਂ ਨੂੰ ਏਦਾਂ ਦਾ ਦੇਖਣ ਨੂੰ ਮਿਲਦਾ ਹੈ? ਇਹ ਸੀ ਉਹਨਾਂ ਦਾ ਸਿਦਕ, ਗੁਰੂ ਸਾਹਿਬ ਦਾ ਭਰੋਸਾ। ਗੁਰੂ ਸਾਹਿਬ ਨੇ ਸ਼ਾਂਤ ਰਹਿ ਕੇ ਉਹ ਜਿਹੜਾ ਜ਼ੁਲਮ ਝੱਲਿਆ ਔਰ ਉਸ ਤੋਂ ਬਾਅਦ ਸਿੱਖ ਇਤਿਹਾਸ ਨੇ ਬਹੁਤ ਵੱਡਾ ਮੋੜ ਕੱਟਿਆ। ਤੁਸੀਂ ਜਾਣਦੇ ਹੋ, ਛੇਵੇਂ ਪਾਤਸ਼ਾਹ ਜੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਫਿਰ ਆਪਾਂ ਨੂੰ ਜੰਗ ਵਾਸਤੇ, ਲੜਾਈ ਵਾਸਤੇ ਉਹਨਾਂ ਨੂੰ ਆਪਾਂ ਨੂੰ ਆਪਣੀ ਕੌਮ ਨੂੰ ਤਿਆਰ ਕੀਤਾ। ਸੋ ਇਸ ਲਈ ਆਪਾਂ ਨੂੰ ਆਪਣਾ ਇਤਿਹਾਸ ਬੜਾ ਉੱਚਾ ਸਬਕ ਸਿਖਾਉਂਦਾ ਹੈ, ਬੜੀ ਉੱਚੀ ਸਿੱਖਿਆ ਦਿੰਦਾ ਹੈ ਤੇ ਆਪਾਂ ਸਭ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਗੁਰੂ ਸਾਹਿਬ ਦੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਆਪਾਂ ਨੂੰ ਵੀ ਜੇ ਕੋਈ ਕੁਰਬਾਨੀ ਕਰਨੀ ਪਵੇ, ਆਪਾਂ ਨੂੰ ਵੀ ਜੇ ਕੋਈ ਤਿਆਗ ਕਰਨਾ ਪਵੇ ਸਿੱਖ ਪੰਥ ਲਈ, ਸਿੱਖ ਕੌਮ ਲਈ, ਇਸ ਧਰਤੀ ਲਈ, ਤੇ ਆਪਾਂ ਸਭ ਨੂੰ ਉਹ ਤਿਆਗ ਕਰਨ ਦੀ ਲੋੜ ਪੈਣੀ ਚਾਹੀਦੀ ਹੈ ਤੇ ਆਪਾਂ ਨੂੰ ਕੁਰਬਾਨੀ ਦੇਣੀ ਚਾਹੀਦੀ ਹੈ। ਇਹ ਹੈ ਆਪਣਾ ਇਤਿਹਾਸ। ਹੋਰ ਬੜੀਆਂ ਗੱਲਾਂ ਨੇ ਜਿਹੜੀਆਂ ਤੁਹਾਡਾ ਦਿਲ ਕਰਦਾ ਸਾਂਝੀਆਂ ਕਰਨ ਨੂੰ, ਪਰ ਸਮਾਂ ਇੰਨਾ ਨਹੀਂ ਕਰਕੇ ਕਵੀਸ਼ਰੀ ਜਥੇ ਨੂੰ ਵਿੱਚੋਂ ਹੀ ਰੋਕ ਕੇ ਤੇ ਟਾਈਮ ਦਿੱਤਾ ਹੈ ਮੈਨੇਜਰ ਸਾਹਿਬ ਨੇ, ਇਹਨਾਂ ਦੇ ਵੀ ਧੰਨਵਾਦੀ ਆ। ਸਾਰੀ ਸੰਗਤ ਨੂੰ ਜਿੱਥੇ ਵਧਾਈ ਦਿੰਦੇ ਆ, ਉੱਥੇ ਇੱਕੋ ਗੱਲ ਆਪਾਂ ਨੂੰ ਯਾਦ ਕਰਨੀ ਚਾਹੀਦੀ ਹੈ ਕਿ ਜੋ ਵੀ ਸਿੱਖ ਪੰਥ ਦੇ ਸਾਹਮਣੇ ਅੱਜ ਬਹੁਤ ਵੱਡੀਆਂ ਮੁਸ਼ਕਲਾਂ ਨੇ, ਬੜੇ ਵੱਡੇ ਵੱਡੇ ਚੈਲੰਜਸ ਨੇ, ਆਪਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਚਾਹੇ ਦਿੱਲੀ ਦੇ ਹੁਕਮਰਾਨ ਹੋਣ ਜਾਂ ਪੰਥ ਦੇ ਦੋਖੀ ਹੋਣ। ਇਹ ਜਿਹੜੀ ਆਪਣੇ ਤੇ ਹਮਲਾ ਹੋ ਰਿਹਾ, ਆਪਣੇ ਉੱਪਰ ਸਾਜ਼ਿਸ਼ ਰਚੀ ਜਾ ਰਹੀ ਹੈ, ਆਪਾਂ ਸਭ ਨੂੰ, ਸਿੱਖ ਪੰਥ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਉਸ ਜਿਹੜਾ ਜ਼ੁਲਮ ਹੈ, ਹਮਲਾ ਆ, ਉਹਦਾ ਮੁਕਾਬਲਾ ਕਰਨਾ ਚਾਹੀਦਾ ਹੈ। ਇਹ ਆਪਾਂ ਨੂੰ ਫੇਰ ਇਤਿਹਾਸ ਇਸ ਗੱਲ ਦੀ ਸਿੱਖਿਆ ਦਿੰਦਾ ਹੈ। ਜਿਹੜੀਆਂ ਹੋਰ ਮੁਸ਼ਕਲਾਂ ਨੇ, ਚਾਹੇ ਪਾਣੀ ਦੀ ਬਹੁਤ ਵੱਡੀ ਮੁਸ਼ਕਲ ਆ ਰਹੀ ਹੈ ਪੰਜਾਬ ਨੂੰ, ਬੜਾ ਵੱਡਾ ਸੰਕਟ ਆ, ਉਹਦੇ ਵੱਲ ਵੀ ਆਪਾਂ ਨੂੰ ਸਭ ਨੂੰ ਧਿਆਨ ਦੇਣ ਦੀ ਲੋੜ ਆ। ਜੇ ਪਾਣੀ ਮੁੱਕ ਗਿਆ, ਵੀਰੋ, ਬਜ਼ੁਰਗੋ, ਮਾਤਾਓ ਤੇ ਭੈਣੋ, ਜੇ ਪਾਣੀ ਨਾ ਰਿਹਾ ਤੇ ਕਿੱਥੇ ਉੱਠ ਕੇ ਜਾਵਾਂਗੇ ਹੁਣ? ਹੋਰ ਕੋਈ ਜਗ੍ਹਾ ਹੈ ਨਹੀਂ ਪੰਜਾਬੀਆਂ ਵਾਸਤੇ। ਸੋ ਆਪਾਂ ਨੂੰ ਬਹੁਤ ਧਿਆਨ ਨਾਲ, ਸੰਜਮ ਨਾਲ, ਪੜ੍ਹ ਕੇ, ਸਮਝ ਕੇ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ। ਨਸ਼ਿਆਂ ਦੀ ਗੱਲ ਵੀ ਹੈ, ਹੋਰ ਵੀ ਬੜੀਆਂ ਸਮੱਸਿਆਵਾਂ ਨੇ, ਫੇਰ ਕਿਤੇ ਸਮਾਂ ਮਿਲੂ, ਤੁਹਾਡਾ ਸਾਂਝੀਆਂ ਕਰਾਂਗੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਰੇ ਹੀ ਆਪਣੇ ਪ੍ਰਬੰਧਕਾਂ ਦਾ ਤੇ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ, ਜਥੇਦਾਰ ਹਰਜਿੰਦਰ ਸਿੰਘ ਧਾਮੀ, ਜਿਹੜੇ ਬੜੇ ਸਿੱਖ ਪੰਥ ਦੇ ਨਿਸ਼ਕਾਮ ਸੇਵਕ ਨੇ, ਉਹਨਾਂ ਨੇ ਸ਼੍ਰੋਮਣੀ ਕਮੇਟੀ ਵਿੱਚ ਸੇਵਾ ਕਰਦਿਆਂ ਬੜਾ ਲੰਬਾ ਸਮਾਂ ਪਾਰਦਰਸ਼ਤਾ ਲਿਆਂਦੀ, ਉਹਨਾਂ ਨੇ ਇਮਾਨਦਾਰੀ ਦਾ ਕੰਮ ਕੀਤਾ, ਉਹਨਾਂ ਨੇ ਸੰਗਤ ਦੀ ਨਿਸ਼ਕਾਮ ਹੋ ਕੇ ਸੇਵਾ ਕੀਤੀ। ਇਹ ਸਾਰੇ ਪ੍ਰਬੰਧ ਜਥੇਦਾਰ ਧਾਮੀ ਸਾਹਿਬ ਦੀ ਦੇਖ ਰੇਖ ਹੇਠ ਹੋ ਰਹੇ ਨੇ। ਸੋ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਵੀ ਤੇ ਸਾਰੀ ਸੰਗਤ ਨੂੰ ਅੱਜ ਦੇ ਬੜੇ ਮੁਬਾਰਕ ਸਮੇਂ ਤੇ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਤੇ ਬਹੁਤ ਬਹੁਤ ਵਧਾਈਆਂ ਦੇ ਕੇ ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਮਾਲਕ ਸਰਬ ਕਲਾ ਸਮਰੱਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ ਇਸ ਨਗਰ ਵਿੱਚ ਆਉਣ ਤੇ ਜੋੜ ਮੇਲਾ ਮਨਾ ਰਹੀਆਂ ਗੁਰੂ ਪਿਆਰੀਆਂ ਸੰਗਤਾਂ, ਸਭ ਨੂੰ ਪਹਿਲਾਂ ਫਤਿਹ ਅਰਜ਼ ਕਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੜੇ ਭਾਗਾਂ ਵਾਲੇ ਆ ਜਿਹੜੇ ਹਰੇਕ ਸਾਲ ਗੁਰੂ ਸਾਹਿਬ ਦੇ ਆਉਣ ਨੂੰ ਕਰਕੇ ਇੱਥੇ ਬਹੁਤ ਵੱਡਾ ਜੋੜ ਮੇਲਾ ਮਨਾਉਂਦੇ ਆ ਤੇ ਇਸ ਮੌਕੇ ਦੇ ਉੱਤੇ ਢਾਡੀ ਕਵੀਸ਼ਰ, ਸਿੰਘ ਸਾਹਿਬਾਨ, ਕੀਰਤਨ ਵਾਲੇ, ਛਬੀਲਾਂ ਦੇ ਰਾਹੀਂ, ਲੰਗਰਾਂ ਦੇ ਰਾਹੀਂ ਲੋਕ ਸੇਵਾ ਕਰਕੇ, ਸੰਗਤਾਂ ਸੇਵਾ ਕਰਕੇ ਆਪਣਾ ਹਾਜ਼ਰੀ ਲਵਾਉਂਦੀਆਂ ਨੇ ਤੇ ਗੁਰੂ ਘਰ ਦਾ ਜਸ ਮਾਣਦੀਆਂ ਨੇ। ਮੈਂ ਸਮਝਦਾ ਕਿ ਸਾਡੇ ਦੁਆਬੇ ਦੀ ਇਸ ਧਰਤੀ ਦੇ ਉੱਤੇ ਸਭ ਤੋਂ ਜਿਹੜੀ ਪਵਿੱਤਰ ਧਰਤੀ ਹੈ, ਉਹ ਬਿਲਗੇ ਦੀ ਹੈ ਤੇ ਉਸ ਤੋਂ ਬਾਅਦ ਮੌ ਸਾਹਿਬ ਦੀ ਹੈ, ਜਿਸ ਧਰਤੀ ਤੇ ਗੁਰੂ ਸਾਹਿਬ ਜੀ ਨੇ ਆਪਣਾ ਆਨੰਦ ਕਾਰਜ ਰਚਾਇਆ, ਵਿਆਹ ਰਚਾਇਆ। ਦੋਨੋਂ ਧਰਤੀਆਂ ਜਿਹੜੀਆਂ ਐਸੀਆਂ ਧਰਤੀਆਂ ਨੇ ਜਿਨ੍ਹਾਂ ਨੇ ਸਾਡੇ ਦੁਆਬੇ ਦਾ ਨਹੀਂ, ਪੂਰੇ ਪੰਜਾਬ ਦੇ ਅੰਦਰ ਸਾਡਾ ਮਾਣ ਜਿਹੜਾ ਹੈ ਉੱਚਾ ਕੀਤਾ ਹੈ। ਸੋ ਆਪਾਂ ਵੀ ਬੜੇ ਭਾਗਾਂ ਵਾਲੇ ਆ, ਜਿੱਥੇ ਆਪਣੇ ਬਜ਼ੁਰਗਾਂ ਨੇ ਇਹ ਬੜੇ ਲੰਬੇ ਸਮੇਂ ਤੋਂ ਸੇਵਾ ਸੰਭਾਲੀ, ਇਸ ਪਵਿੱਤਰ ਜੋੜ ਮੇਲੇ ਨੂੰ ਮਨਾਉਣ ਵਾਸਤੇ ਬਹੁਤ ਵੱਡੇ ਵੱਡੇ ਯਤਨ ਕਰਦੇ ਰਹੇ ਔਰ ਇਸ ਸਥਾਨਾਂ ਨੂੰ ਸਜਾਉਣ ਵਾਸਤੇ ਬਹੁਤ ਵੱਡੇ ਵੱਡੇ ਯਤਨ ਕਰਦੇ ਰਹੇ। ਅੱਜ ਆਪਾਂ ਵੀ ਉਹਨਾਂ ਦੇ ਦਿਖਾਏ ਹੋਏ ਰਾਸਤੇ ਤੇ ਚੱਲ ਕੇ ਸਾਰੀਆਂ ਸੰਗਤਾਂ ਇੱਥੇ ਸੇਵਾ ਨਿਭਾ ਰਹੀਆਂ ਨੇ। ਸੋ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ, ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਮੌਕੇ ਦੇ ਉੱਤੇ ਆ ਕੇ ਪਿਛਲੇ ਕਈ ਦਿਨਾਂ ਤੋਂ ਆਪਣੀ ਸਰੀਰਕ ਤੌਰ ਤੇ, ਆਪਣੀ ਬਜਟ ਦੇ ਤੌਰ ਤੇ, ਮਾਇਆ ਦੇ ਤੌਰ ਤੇ ਬਹੁਤ ਵੱਡਾ ਯੋਗਦਾਨ ਪਾਇਆ ਔਰ ਸਾਰੀਆਂ ਸੰਗਤਾਂ ਸੇਵਾ ਕਰ ਰਹੀਆਂ ਨੇ। ਦੂਸਰਾ ਬੇਨਤੀ ਵੀ ਕਰਨੀ ਚਾਹੁੰਦਾ ਕਿ ਗੁਰੂ ਸਾਹਿਬ ਜੀ ਨੇ ਜਿੱਥੇ ਆਪਾਂ ਨੂੰ ਨਵਾਂ ਧਰਮ ਦਿੱਤਾ, ਨਰੋਆ ਸਮਾਜ ਦਿੱਤਾ, ਉੱਥੇ ਆਪਾਂ ਨੂੰ ਇੱਕ ਨਵੀਂ ਸੱਭਿਅਤਾ ਵੀ ਦਿੱਤੀ ਸੀ। ਜਿਸ ਸੱਭਿਅਤਾ ਨੂੰ ਆਪਾਂ ਭੁੱਲਦੇ ਜਾ ਰਹੇ ਹਾਂ, ਮੈਂ ਅੱਜ ਇਸ ਮੌਕੇ ਉੱਤੇ ਸੰਗਤ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜੇਕਰ ਆਪਾਂ ਉਸ ਵਿਰਸੇ ਦੀ ਪਛਾਣ ਕਰਨੀ ਹੈ, ਜਿਸ ਵਿਰਸੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣੇ ਗ੍ਰਹਿਸਤੀ ਜੀਵਨ ਸ਼ੁਰੂ ਕੀਤੇ, ਜਾਂ ਇਹ ਕਹਿ ਲਈਏ ਕਿ ਪੂਰਾ ਜੀਵਨ ਗੁਰੂ ਸਾਹਿਬ ਜੀ ਨੇ ਉਸ ਵਿਰਸੇ ਦੇ ਵਿੱਚ ਆਪਣੀ ਉਹ ਸੱਭਿਅਤਾ ਨੂੰ ਨਾਲ ਲੈ ਕੇ ਹੰਢਾਇਆ ਤੇ ਅੱਜ ਸਾਨੂੰ ਉਹ ਨਵਾਂ ਤੇ ਨਰੋਆ ਵਿਰਸਾ ਦੇ ਕੇ ਗਏ ਸਨ। ਅੱਜ ਉਹ ਸਾਡੇ ਕੋਲ ਸਾਡੀ ਸੱਭਿਅਤਾ, ਸਾਡਾ ਵਿਰਸਾ, ਸਾਡਾ ਜਿਹੜਾ ਨਵਾਂ ਨਰੋਆ ਸਮਾਜ ਸਿਰਜਿਆ ਸੀ, ਉਹ ਖੁੱਸਦਾ ਜਾ ਰਿਹਾ ਹੈ। ਸਮਾਜ ਦੇ ਉੱਤੇ ਬਹੁਤ ਸਾਰੀਆਂ ਧਾਰਮਿਕ ਤੌਰ ਤੇ ਐਸੀਆਂ ਕਮਜ਼ੋਰੀਆਂ ਆ ਗਈਆਂ ਹਨ ਔਰ ਉਹ ਕਮਜ਼ੋਰੀਆਂ ਸਾਡੇ ਉੱਤੇ ਵੀ ਉਂਗਲ ਉਠਾਉਣ ਦਾ ਯਤਨ ਕਰ ਰਹੀਆਂ ਨੇ ਤੇ ਧਾਰਮਿਕ ਤੌਰ ਤੇ ਵੀ ਅਸੀਂ ਕਮਜ਼ੋਰ ਹੁੰਦੇ ਜਾ ਰਹੇ ਹਾਂ। ਜਿੱਥੇ ਅਸੀਂ ਆਪਣੀ ਸ਼ਕਤੀ ਨੂੰ ਨੀਲੋਮੀਰ ਕਰ ਰਹੇ ਹਾਂ, ਉੱਥੇ ਬਾਹਰਲੀਆਂ ਉਹਨਾਂ ਸ਼ਕਤੀਆਂ ਨੂੰ ਸੱਦਾ ਵੀ ਦੇ ਰਹੇ ਹਾਂ ਕਿ ਆਓ, ਪੰਜਾਬ ਤੁਹਾਡੇ ਲਈ ਵਿਹਲਾ ਪਿਆ, ਤੁਸੀਂ ਪੰਜਾਬ ਦੇ ਉੱਤੇ ਹਮਲਾ ਕਰੋ। ਮੈਂ ਸਮਝਦਾ ਕਿ ਅੱਜ ਜਿਸ ਤਰ੍ਹਾਂ ਦੇ ਸਾਡੀ ਸਮਾਜ ਦੇ ਹਾਲਾਤ ਬਣੇ ਹੋਏ ਨੇ, ਸਭ ਤੋਂ ਪਹਿਲਾਂ ਇਹ ਗੱਲ ਕਹਿ ਲਈਏ ਕਿ ਜੇ ਉਹ ਸੈਂਟਰ ਦੀ ਸੋਚ ਹੈ ਕਿ ਜਿਹੜਾ ਪੰਜਾਬ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਵਾਉਂਦਾ ਰਿਹਾ ਹੈ, ਜਿਹੜਾ ਕੁਰਬਾਨੀਆਂ ਕਰਕੇ ਇਹ ਸਮਾਜ ਨੂੰ ਅੱਗੇ ਲਿਜਾਣ ਦਾ ਯਤਨ ਕਰਦਾ ਰਿਹਾ ਹੈ, ਉਹ ਸਮਾਜ ਨੂੰ ਕਿਸ ਤਰ੍ਹਾਂ ਕੁਚਲਣਾ ਹੈ, ਉਹ ਸਮਾਜ ਨੂੰ ਲੀਡਰਲੈਸ ਕਿਵੇਂ ਕਰਨਾ ਹੈ, ਇਹ ਜਿਹੜੀ ਸਾਡੀ ਸੈਂਟਰ ਦੀ ਸੋਚ ਬਣੀ ਹੋਈ ਹੈ। ਸਭ ਤੋਂ ਵੱਡੀ ਗੱਲ, ਆਪਾਂ ਨੂੰ ਜਿੱਥੋਂ ਸ਼ਕਤੀ ਮਿਲਦੀ ਹੈ, ਗੁਰੂ ਘਰਾਂ ਵਿੱਚ ਜਿੱਥੇ ਆ ਕੇ ਆਪਾਂ ਅਰਦਾਸ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ, ਉਹਨਾਂ ਨੂੰ ਕੇਂਦਰ ਬਣਾਇਆ ਜਾ ਰਿਹਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਕੋਲੋਂ ਸ਼ਕਤੀ ਦਾ ਘਰ ਖੋਹ ਲਓ, ਅਰਦਾਸ ਕਰਨ ਵਾਲੀ ਜਗ੍ਹਾ ਖੋਹ ਲਓ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਤੋਂ ਉਹਨਾਂ ਦਾ ਘਰ ਖੋਹ ਲਓ, ਫਿਰ ਜਿਹੜਾ ਇਹ ਆਪਣੇ ਆਪ ਕਮਜ਼ੋਰ ਹੋ ਕੇ ਖਤਮ ਹੋ ਜਾਣਗੇ। ਸਾਨੂੰ ਉਹਨਾਂ ਲੋਕਾਂ ਦਾ ਖਿਆਲ ਰੱਖਣਾ ਚਾਹੀਦਾ। ਜੋ ਹਾਲ ਉਹਨਾਂ ਨੇ ਹਰਿਆਣਾ ਪ੍ਰਬੰਧਕ ਕਮੇਟੀ ਦਾ ਕੀਤਾ, ਪਹਿਲਾਂ ਸਾਨੂੰ ਭਰਾਵਾਂ ਨੂੰ ਆਪਸ ਵਿੱਚ ਹੀ ਲੜਾਇਆ, ਉੱਥੇ ਨਵੀਂ ਕਮੇਟੀ ਬਣਾਈ ਤੇ ਫਿਰ ਉਸ ਕਮੇਟੀ ਦਾ ਜੋ ਹਾਲ ਹੋ ਰਿਹਾ ਹੈ, ਉਹ ਸਾਰੀ ਸੰਗਤ ਦੇ ਸਾਹਮਣੇ ਹੈ। ਇਸੇ ਹੀ ਤਰ੍ਹਾਂ ਚਾਹੇ ਸ਼੍ਰੀ ਨੰਦੇੜ ਸਾਹਿਬ ਵਿਖੇ ਸ਼੍ਰੀ ਹਜ਼ੂਰ ਸਾਹਿਬ ਜੀ ਦਾ ਬੋਰਡ ਹੈ, ਚਾਹੇ ਪਟਨਾ ਸਾਹਿਬ ਜੀ ਦਾ ਬੋਰਡ ਹੈ, ਉਸ ਬੋਰਡ ਦੇ ਵਿੱਚ ਸਿੱਖ ਕੌਮ ਦੇ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਕੇ ਐਸੇ ਲੋਕ ਵਾੜੇ ਜਾ ਰਹੇ ਨੇ ਜਿਹੜੇ ਸਾਡੀ ਸੱਭਿਅਤਾ ਨੂੰ, ਸਾਡੀ ਵਿਰਾਸਤ ਨੂੰ ਬਹੁਤ ਵੱਡੀ ਸੱਟ ਮਾਰ ਦੇਣਗੇ। ਸੋ ਮੈਂ ਇਸ ਮੌਕੇ ਉੱਤੇ ਜਿੱਥੇ ਇਸ ਗੱਲ ਦੀ ਅਪੀਲ ਕਰਦਾ ਕਿ ਆਪਣੀ ਵਿਰਾਸਤ ਦੀ, ਸੱਭਿਅਤਾ ਦੀ ਰਾਖੀ ਕਰੋ, ਉੱਥੇ ਇਸ ਗੱਲ ਦੀ ਵੀ ਅਪੀਲ ਕਰਦਾ ਕਿ ਆਓ ਇਕੱਠੇ ਹੋ ਕੇ ਜਿਹੜੇ ਪੰਜਾਬ ਨੂੰ ਬਚਾਉਣ ਲਈ ਸਾਡੇ ਬਜ਼ੁਰਗ ਲੜਦੇ ਰਹੇ, ਜਿਹੜੇ ਭਾਰਤ ਦੇਸ਼ ਨੂੰ ਬਚਾਉਣ ਲਈ ਅਸੀਂ ਸ਼ਹੀਦੀਆਂ ਦਿੰਦੇ ਰਹੇ, ਅੱਜ ਉਹ ਉੱਤੇ ਫਿਰ ਖਤਰਾ ਮੰਡਰਾ ਰਿਹਾ ਹੈ। ਅੱਜ ਉਹ ਲੋਕ ਕਿਸੇ ਇੱਕ ਧਰਮ ਦੀ ਗੱਲ ਕਰਕੇ ਫਿਰ ਦੇਸ਼ ਦੇ ਅੰਦਰ ਘੱਟ ਗਿਣਤੀ ਧਰਮਾਂ ਨੂੰ ਦਬਾਉਣ ਦਾ ਯਤਨ ਕਰ ਰਹੇ ਨੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮਤਭੇਦ ਭੁਲਾ ਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸਾਨੂੰ ਉਹਨਾਂ ਲੋਕਾਂ ਦਾ ਮੁਕਾਬਲਾ ਕਰਨਾ ਚਾਹੀਦਾ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਮਹਾਰਾਜਾ ਰਣਜੀਤ ਸਿੰਘ ਦਾ ਜਿਸ ਦਿਨ ਰਾਜ ਖੋਹਿਆ ਗਿਆ ਸੀ। ਸਭ ਤੋਂ ਪਹਿਲਾਂ ਉਹਨਾਂ ਦਾ ਗੋਰਿਆਂ ਦਾ ਸਾਥ ਜਿਹੜਾ ਉਹ ਆਪਣੇ ਲੋਕਾਂ ਨੇ ਦਿੱਤਾ ਸੀ। ਕਈ ਐਸੀਆਂ ਲੋਕ ਪੈਦਾ ਹੋ ਗਏ ਸਨ ਜਿਨ੍ਹਾਂ ਨੇ ਪਹਿਲਾਂ ਹੀ ਜਾ ਕੇ ਅੰਗਰੇਜ਼ਾਂ ਦੇ ਨਾਲ ਹੱਥ ਮਿਲਾ ਲਏ ਸਨ। ਇਸ ਕਰਕੇ ਅੰਗਰੇਜ਼ਾਂ ਨੂੰ ਮੌਕਾ ਮਿਲ ਗਿਆ ਕਿ ਅੱਜ ਸਾਨੂੰ ਸਿੱਖ ਕੌਮ ਦਾ ਹੱਥ ਮਿਲਾਉਣ ਵਿੱਚ ਜਿਹੜੇ ਅੱਗੇ ਆਏ ਨੇ ਤੇ ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਉਹਨੂੰ ਮਿਟਾਉਣ ਵਿੱਚ ਟਾਈਮ ਨਹੀਂ ਲੱਗੇਗਾ। ਹੋਇਆ ਵੀ ਇਸੇ ਤਰ੍ਹਾਂ, ਕੁਝ ਲੋਕ ਉਹਨਾਂ ਦਾ ਹੱਥ ਠੋਕਾ ਬਣ ਗਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਧਰ ਦੇਹਾਂਤ ਹੋ ਗਿਆ ਤੇ ਉੱਧਰ ਉਹਨਾਂ ਨੇ ਆ ਕੇ ਪੰਜਾਬ ਦੇ ਅੰਦਰ ਪੂਰਾ ਜਿਹੜਾ ਹੈ ਆਪਣਾ ਕਬਜ਼ਾ ਕਰ ਲਿਆ। ਤੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ, ਪੰਜਾਬ ਨੂੰ ਆਜ਼ਾਦ ਕਰਵਾਉਣ ਵਾਸਤੇ ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਸਾਡੇ ਲਈ ਇਹ ਸਤਯੁਗ ਲਿਆਂਦਾ ਹੈ। ਜੇਕਰ ਇਹ ਸਤਯੁਗ ਨੂੰ ਆਪਾਂ ਬਚਾ ਕੇ ਰੱਖਣਾ ਹੈ ਤੇ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਸੋਹਣੇ ਗੁਣੇ ਨੇ, ਇਸੇ ਤਰ੍ਹਾਂ ਗੁਰੂ ਸਾਹਿਬ ਦੇ ਅੰਦਰ ਆਪਾਂ ਨਮਸਕਾਰ ਕਰਨੀ ਹੈ, ਸਰਬੱਤ ਦਾ ਭਲਾ ਮੰਗਣਾ ਹੈ। ਫਿਰ ਅੱਜ ਸਮਾਂ ਇਸ ਗੱਲ ਦੀ ਮੰਗ ਕਰਦਾ ਵੀ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸਾਰੇ ਪੰਜਾਬ ਦੀ ਗੱਲ ਕਰੀਏ, ਪੰਜਾਬੀ ਦੀ ਗੱਲ ਕਰੀਏ, ਜਿਹੜੇ ਊੜੇ ਤੇ ਜੂੜੇ ਦੀ ਗੱਲ ਬਾਬਾ ਨਾਨਕ ਦੇਵ ਜੀ ਸਾਹਿਬ ਨੇ ਕੀਤੀ ਸੀ, ਉਸ ਊੜੇ ਤੇ ਜੂੜੇ ਦੀ ਰਾਖੀ ਕਰੀਏ, ਨਾ ਕਿ ਰਾਜ ਦੀ ਖਾਤਰ, ਰਾਜ ਦੀ ਆਸ ਦੇ ਨਾਲ ਆਪਣਾ ਜੀਵਨ ਖਰਾਬ ਕਰੀਏ, ਨਾ ਲੋਕਾਂ ਨੂੰ ਖਰਾਬ ਕਰੀਏ। ਆਈ ਹੋਈ ਸੰਗਤ ਦਾ ਫਿਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।